ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਮੋਗੇ ਮੰਡੀ ਦੇ ਵਿੱਚ ਖੜੇ ਸੀ, ਬਾਈ ਮਿਲਿਆ ਜੀ ਆਪਾਂ ਨੂੰ ਕਰਮਜੀਤ। ਤੇ ਬਾਈ ਕੋਲੇ ਕਿਹੜੇ ਕਿਹੜੇ ਟਰੈਕਟਰ ਨੇ, ਕੀ ਕੀ ਰੇਟ ਆ ਤੇ ਕੀ ਕੀ ਕੰਡੀਸ਼ਨ ਆ ਤੇ ਕਿੰਨੇ ਦੇ ਬਾਈ ਨੇ ਛੱਡਣੇ ਆ, ਸਾਰੀ ਗੱਲਬਾਤ ਕਰਾਂਗੇ। ਜੁੜੇ ਰਹੋ ਵੀਡੀਓ ਦੇ ਅੰਤ ਤੱਕ। ਬਾਈ ਜੀ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਹੋਰ ਠੀਕ ਠਾਕ ਹੋ ਜੀ?
ਹਾਂਜੀ ਹਾਂਜੀ ਠੀਕ।
ਤੇ ਕਰਮਜੀਤ ਬਾਈ ਜੀ, ਕਿਹੜੇ ਕਿਹੜੇ ਟਰੈਕਟਰ ਨੇ ਅੱਜ ਆਪਣੇ ਕੋਲ?
ਉਹ ਨਾਲੋਂ ਇਹਨਾਂ ਕੋਲੇ ਸਾਰਾ ਦਾ ਖਰਚਾ ਲੈ ਲੈ। ਹਾਂਜੀ ਹਾਂਜੀ, ਪੰਜਾਬ ਵਰਕੇ ਵਾਲੀ।
ਵਰਕਿਆਂ ਵਾਲੀ ਕਾਪੀ ਆ।
ਹਾਂਜੀ ਹਾਂਜੀ
ਲਓ ਜੀ,
ਹਾਂਜੀ ਹਾਂਜੀ। ਬੈਟਰੀ ਵਧੀਆ ਬਾਈ, ਉਹ ਸਹੀ ਹੋ ਗਈ।
ਠੀਕ ਆ ਠੀਕ ਆ ਠੀਕ ਆ।
ਹਾਂਜੀ
ਤੇ ਕੋਈ ਨਹੀਂ ਆ, ਮਾਰ ਲਓ ਨਿਗਾ ਦੋਸਤੋ, ਟਰੈਕਟਰ ਬਿਲਕੁਲ ਸੁੱਕਾ ਪਿਆ, ਹੈੱਡ ਹੁੱਡ ਸਾਫ਼ ਪਏ ਨੇ, ਕੋਈ ਲਾਂਭੇ ਵਾਲਾ ਕੰਮ ਨਹੀਂ। ਤੇ ਬਾਈ ਜੀ ਕਾਫੀ ਟਾਈਮ ਦੇ ਕੰਮ ਕਰਦੇ ਨੇ, ਕੰਟੈਕਟ ਕਰ ਸਕਦੇ ਹੋ। ਪੂਰਾ ਦੋ ਹਜ਼ਾਰ ਮਾਡਲ ਆ। ਤੇ ਇੱਕ ਪੈਂਹਠ ਸੀ ਬਾਈ ਦੱਸਿਆ ਦਾ।
ਹਾਂ, ਇੱਕ ਪੈਂਹਠ, ਜਿਹੜਾ ਤੁਹਾਡੀ ਵੀਡੀਓ ਵੇਖ ਕੇ ਆਊਗਾ ਪਚਵੰਜਾ ਹਜ਼ਾਰ ਰੇਟ ਦੇ।
ਲਓ ਜੀ, ਇੱਕ ਲੱਖ ਪੈਂਹਠ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ। ਤੇ ਜਿਹੜਾ ਵੀ ਵੀਡੀਓ ਦੇਖ ਕੇ ਜਾਂਦਾ, ਸਕਰੀਨਸ਼ਾਟ ਹੋਵੇ ਕੋਲ। ਤੇ ਇੱਕ ਕਿੰਨੇ ਦਾ? ਪੈਂਹਠ ਦਾ ਦੇ ਦੋਗੇ ਬਾਈ? ਆ ਸੌਰੀ, ਇੱਕ ਪਚਵੰਜਾ ਦਾ, ਦਸ ਹਜ਼ਾਰ ਰੁਪਏ ਡਿਸਕਾਊਂਟ ਹੋ ਜੂ ਜੀ।
ਇੱਕ ਪਚਵੰਜਾ ਦਾ। ਹਾਂਜੀ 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 ਹਾਂ।
ਤੇ ਅਗਲਾ ਟਰੈਕਟਰ ਬਾਈ ਜੀ?
ਇਹ ਦੋ ਹਜ਼ਾਰ ਮਾਡਲ ਹੈ ਜੀ।
ਲਓ ਜੀ, ਅੱਗੇ ਖੜਾ ਸਵਰਾਜ ਅੱਠ ਸੌ ਪਚਵੰਜਾ, ਪੂਰਾ ਦੋ ਹਜ਼ਾਰ ਮਾਡਲ ਇਹ ਆ।
ਹਾਂਜੀ ਹਾਂਜੀ।
ਤੇ ਇਹਦੇ ਬਾਰੇ ਦੱਸਿਓ ਬਾਈ ਜੀ, ਨੰਬਰ ਪੰਜਾਹ ਆ ਬਾਈ ਇਹ?
ਹਾਂ, ਪੰਜਾਬ ਨੰਬਰ ਪੀ ਬੀ ਬਾਈ ਫਾਈਲ ਦਾ ਜੀ।
ਫਾਜ਼ਿਲਕਾ ਦਾ।
ਹਾਂਜੀ ਹਾਂਜੀ।
ਠੀਕ ਆ ਠੀਕ ਆ। ਤੇ ਇੰਜਣ ਦਾ ਕਿਵੇਂ ਟਰੈਕਟਰ ਬਾਈ ਇਹ?
ਇਹ ਪੂਰਾ ਚੰਗਾ ਜੀ, ਛੇ ਝਰੀ ਟਰੈਕਟਰ ਆ, ਪੂਰਾ ਚੰਗਾ ਜੀ।
ਛੇ ਝੇਰੀ, ਡਬਲ ਕਲੱਚ ਆ ਜੀ?
ਹਾਂ, ਡਬਲ ਕਲੱਚ।
ਡਬਲ ਕਲੱਚ ਆ ਤੇ ਛੇ ਝੇਰੀ ਆ। ਚੌਕੜਾ ਟਾਇਰਾਂ ਦਾ ਕਿਵੇਂ ਆ ਬਾਈ?
ਹਾਂ, ਬਿਲਕੁਲ ਸੈਲਫ ਸਟਾਰਟ ਹੈ ਜੀ।
ਤੇ ਅਸੈਸਰੀ ਕੀ ਕੀ, ਸਮਾਨ ਕੀ ਕੀ ਨਾਲ ਇਹਦੇ ਜੀ?
ਇਹ ਛਤਰੀ, ਡੰਡਾ, ਫੱਟੀ ਸਾਰਾ ਕੁਝ ਨਾਲ ਆ ਜੀ।
ਲਓ ਜੀ, ਡੰਡਾ, ਫੱਟੀ, ਛਤਰੀ ਸਾਰਾ ਕੁਝ ਨਾਲ ਮਿਲੂਗਾ।
ਹਾਂਜੀ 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 ਹਾਂਜੀ।
ਤੇ ਲਿੰਕਾਂ ਵਾਲੇ ਜੈਕ ਜੁਕ ਕਿਵੇਂ?
ਹਾਂ, ਸਾਰੇ। ਹਾਂ, ਦੋ ਲੱਖ ਦੋ ਲੱਖ ਵੀਡੀਓ ਵੇਖ ਕੇ ਆਊਗਾ ਦਸ ਹਜ਼ਾਰ ਡਿਸਕਾਊਂਟ।
ਲਓ, ਖੋਲੋ ਤੇ ਕਲੱਚ ਆ ਜੀ,
ਚਰੀ
ਪੰਜਾਬ ਨੰਬਰ, ਗੇਅਰ
ਚੰਗਾ ਵਿਸ਼ਾ।
ਇੰਜਣ ਗੇਅਰ ਹੀ ਹੁੰਦਾ ਬਾਈ ਹਨਾ।
ਹਾਂਜੀ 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 ਹਾਂਜੀ।
ਤੇ ਇਹਦੇ ਨਾਲ ਕੀ ਕੀ ਸਮਾਨ ਬਾਈ ਜੀ?
ਡੰਡਾ, ਫੱਟੀ ਵੀਰੇ, ਛਤਰੀ, ਸਾਰਾ ਕੁਛ ਹਾਂਜੀ ਨਾਲ ਹੈ ਜੀ।
ਡੰਡਾ, ਫੱਟੀ ਤੇ ਛਤਰੀ। ਠੀਕ ਆ, ਠੀਕ ਆ। ਤੇ ਇਹਦਾ ਕਿਵੇਂ ਆ ਦੂਸਰਾ ਆਪਣਾ ਸੈਲਫ ਸੁਲਫ ਦਾ?
ਹਾਂ, ਬਿਲਕੁਲ ਨਵੀਂ ਬੈਟਰੀ ਜੀ, ਗਾਰੰਟੀ ਹੋਈ ਜੀ।
ਠੀਕ ਆ, ਠੀਕ ਆ। ਕੋਈ ਪ੍ਰੈਸ਼ਰ ਪ੍ਰੂਸ਼ਰ ਦਾ ਤੋੜ ਜ਼ਿਆਦਾਤਰ ਇਹੀ ਹੁੰਦਾ ਲੋਕਾਂ ਨੂੰ ਵੀ ਕਈ ਵਾਰ ਵੀਡੀਓ ਦੇ ਵਿੱਚ ਹੋਰ ਹੁੰਦਾ ਨਾ।
ਨਾ ਜੀ, ਨਾ ਜੀ, ਨਾ ਜੀ। ਹਾਂ ਹਾਂ ਜੀ, ਹਾਂਜੀ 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 ਹਾਂਜੀ।
ਇਹਦੀ ਡਿਮਾਂਡ
ਇਹਦਾ ਆਪਾਂ ਦੋ ਲੱਖ ਤੇ ਸੱਤਰ ਹਜ਼ਾਰ ਰੁਪਏ ਮੰਗਦੇ ਵੀਰੇ।
ਦੋ ਲੱਖ ਤੇ ਸੱਤਰ ਹਜ਼ਾਰ।
ਜਿਹੜਾ ਤੁਹਾਡੀ ਵੀਡੀਓ ਵੇਖ ਕੇ ਆਊਗਾ, ਪੰਦਰਾਂ ਹਜ਼ਾਰ ਡਿਸਕਾਊਂਟ ਦੇ ਦਾਂਗੇ।
ਹਾਂਜੀ, ਲਓ ਜੀ, ਪੰਦਰਾਂ ਹਜ਼ਾਰ ਤੁਹਾਡਾ ਇਹਦੇ ਚੋਂ ਅੱਠ ਸੌ ਪਚਵੰਜਾ ਤੇ ਬਾਈ ਕੋਲੇ ਡਿਸਕਾਊਂਟ ਹੋ ਜੂਗਾ। ਸ਼ੁਕਰੀਆ।